ਬਲੋ ਸਿੱਖ ਨੂੰ ਮਾਸ ਖਾਣ ਦਾ ਮੈਨੂੰ ਕੱਢ ਕੇ ਦੇ ਦਿਓ ਜਿੱਥੇ ਗੁਰੂ ਨੇ ਇਹ ਕਿਹਾ ਦੇਖੋ ਗੁਰੂ ਨੇ ਹੁਕਮ ਕੀਤਾ ਉਠ ਅਸ਼ਨਾਨ ਕਰੋ ਪ੍ਰਭਾਤੇ ਗੁਰੂ ਨੇ ਹੁਕਮ ਕੀਤਾ ਆਵੋ ਸਿੱਖ ਸਤਗੁਰੂ ਕੇ ਪਿਆਰੇ ਬਾਬੋ ਸੱਚੀ ਬਾਣੀ ਸੇਵਾ ਕਰਨ ਦਾ ਹੁਕਮ ਬਾਕੀ ਦਇਆ ਕਰਨ ਦਾ ਹੁਕਮ ਪਰ ਇਹ ਦੱਸੋ ਵੀ ਕਿੱਥੇ ਹੁਕਮ ਕੀਤਾ ਵੀ ਸਿੱਖਾਂ ਤੂੰ ਮਾਸ ਖਾ ਉਸੇ ਸ਼ਬਦ ਜੋ ਕੱਢ ਕੇ ਦਿਓਗੇ ਕਿਉਂਕਿ ਮੈਂ ਥੋੜਾ ਜਿਹਾ ਜਰੂਰ ਬੋਲਣਾ ਚਾਹਾਂਗਾ ਕਿਉਂਕਿ ਕਾਫੀ ਲੰਬੀ ਗੱਲਬਾਤ ਹੋ ਗਈ ਹੈ ਕਿ ਅਸੀਂ ਮਤਲਬ ਹਲੇ ਪੁਆਇੰਟ ਜਿਹੜਾ ਡਿਸਕਸ ਕਰਨਾ ਸੀ ਉਹ ਤੇ ਤੁਹਾਡੇ ਵੀ ਨਹੀਂ ਆਏ ਆਗੇ ਜੀ ਹੁਣ ਆ ਆਏ ਆ ਜੀ ਚਲੋ ਹੁਣ ਉੱਥੇ ਚਲੋ ਜੀ ਹਾਂ ਇਹ ਜਿਹੜੀ ਚੀਜ਼ ਆ ਇਹ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਚ ਕਿਤੇ ਨਹੀਂ ਆਉਂਦਾ ਤੇ ਜਿਹੜਾ ਮਾਸ ਖਾਣਾ ਇਹ ਮਤਲਬ ਮਾਸ ਮਾਸ ਮਨੁੱਖ ਖਾ吃ੀ ਪ੍ਰਮਾਣ ਲੈਤੇ ਆ ਸਾਰਾ ਸਾਰਾ ਤੁਹਾਡੇ ਵਾਸਤੇ ਨਹੀਂ 21 ਪ੍ਰਮਾਣ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਮੈਂ ਪ੍ਰਮਾਣ ਦੇਣੀ ਮੈਨੂੰ ਖਾਣ ਦਿਓ ਤਾਂ ਕਿ ਟਾਈਮ ਅਲੋਕੇਟ ਕਰਕੇ ਸੁਣਾ ਸਕਦਾ ਪਰ ਹੁਣ ਤੁਸੀਂ ਤੁਸੀਂ ਇਹ ਇਹ ਪ੍ਰਮਾਣ ਤੁਹਾਡੇ ਕੋਲ ਹੈਗਾ ਜਿਹੜੀ ਮੈਂ ਗੱਲ ਕਰ ਰਿਹਾ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਨਹੀਂ ਲਿ ਇਹ ਕਿਤੇ ਮੈਂ ਮੈਂ ਤਾਂ ਮੈਂ ਖਾ ਸਕਦਾ ਹਾਂ ਹਾਂ ਬਸ ਠੀਕ ਹੈ ਨਾ ਪਈ ਗੁਰੂ ਗ੍ਰੰਥ ਸਾਹਿਬ ਚ ਨਹੀਂ ਲਿਖਿਆ ਪਈ ਮਨੁੱਖ ਮਾਸ ਖਾ ਸਕਦਾ ਮੈਂ ਨਾਲੇ ਵੀ ਕਹਣਾ ਵੀ ਗੁਰੂ ਗ੍ਰੰਥ ਸਾਹਿਬ ਚ ਨਹੀਂ ਲਿਖਿਆ ਤੈਨ ਮਨੁੱਖ ਮਾਸ ਨਾ ਖਾਣਾ ਆ 21 ਦੇ ਵਾਸਤੇ ਤੁਹਾਡੀ ਗੱਲ ਦਾ ਉੱਤਰ ਪਰ ਮੈਂ ਪੜ੍ਹ ਕੇ ਸੁਣਾਉ ਬਾਅਦ ਚ ਪਹਿਲਾਂ ਗੱਲ ਪੂਰੀ ਕਰ ਲਓ ਪਰ ਇਹ ਇਹ ਗੁਰੂ ਗ੍ਰੰਥ ਇਹ ਚੀਜ਼ ਅਸੀਂ ਨਹੀਂ ਕਹੀ ਪਈ ਗੁਰੂ ਗ੍ਰੰਥ ਸਾਹਿਬ ਚ ਲਿਖਿਆ ਇਹ ਨਾ ਪੰਕਤੀਆਂ ਨੂੰ ਮੁੱਕ ਨਹੀਂ ਸਕਦੇ ਵੀ ਇਹ ਗੁਰੂ ਕਹਿ ਸਕਦੀਆਂ ਮੈਂ ਨੋਟ ਕਰਕੇ ਲੈ ਕੇ ਇਹ ਠੀਕ ਹੈ ਥੈਂਕ ਯੂ ਸਰਦਾਰ ਮੰਜੀਤ ਤੁਸੀਂ ਗੱਲ ਉਹਦੇ ਡਿਸੀਜਨ ਆਉਂਦੇ ਹਨ ਉਹਦੇ ਵਿੱਚ ਕਿਤੇ ਵੀ ਇਹ ਗੱਲ ਨਹੀਂ ਕਹੀ ਹੁੰਦੀ ਕਿ ਤੂੰ ਆ ਨਹੀਂ ਕਰਨਾ ਉਹਦੇ ਵਿੱਚ ਸਟੇਟਮੈਂਟ ਦਿੱਤੀ ਗਈ ਸੀ ਇਹ ਸਟੇਟਮੈਂਟ ਲੋ ਜਿਹੜੀ ਮੈਂ ਲੈ ਕੇ ਸਟੇਟਮੈਂਟਾਂ ਦਿੱਤੀਆਂ ਗਈਆਂ ਕਿ ਤੁਹਾਨੂੰ ਧਿਆਨ ਨਾਲ ਸੁਣੋ ਮੈਂ ਬੜਕੇ ਦਾ ਜੀ ਇੱਕ ਮਿੰਟ ਸਟੇਟਮੈਂਟ ਦਿੱਤੀਆਂ ਗਈਆਂ ਹੁੰਦੀਆਂ ਕਿ ਤੂੰ ਆ ਨਹੀਂ ਕਰਨਾ ਆ ਨਹੀਂ ਕਰਨਾ ਆ ਨਹੀਂ ਕਰਨਾ ਕਦੇ ਵੀ ਉਹ ਉਹ ਸਟੇਟਮੈਂਟ ਨੂੰ ਤੁਹਾਨੂੰ ਖਿਆਲ ਨਾਲ ਪੜੋ ਉਹਦਾ ਅੰਤਰੀ ਭਾਵ ਆਪਾਂ ਨੂੰ ਜਾਣਨ ਦੀ ਨਹੀਂ ਮੈਂ ਜੋ ਗੱਲ ਕਰਨੀ ਚਾਹੁੰਦਾ ਉਹ ਮੇਰਾ ਖਿਆਲ ਹੈ ਵੀ ਤੁਸੀਂ ਉਹ ਮਿਸ ਕਰ ਗਏ ਹੋ ਪੁਆਇੰਟ ਕਿਉਂਕਿ ਜਦੋਂ ਵੀ ਤੁਸੀਂ ਕੋਈ ਡਿਸਕਸ਼ਨ ਕਰਨੀ ਹੈ ਤੁਹਾਨੂੰ ਜ਼ਰੂਰੀ ਹੈ ਕਿ ਤੁਸੀਂ ਕੋਈ ਉਹਦੇ ਮਤਲਬ ਮੇਨ ਪ੍ਰਿੰਸੀਪਲ ਸੈੱਟ ਕਰ ਲਓਗੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਿੰਸੀਪਲ ਸੈੱਟ ਕੀਤਾ ਸੀ ਅਸੀਂ ਉਹਦੇ ਤੇ ਨਹੀਂ ਆਏ ਹਲੇ ਤੱਕ ਪਰ ਅੱਛਾ ਦੂਜੇ ਪਾਸੇ ਜਿਹੜੀ ਮੈਂ ਗੱਲਾਂ ਕਹਿਣੀ ਚਾਹਾਂਗਾ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਮਤਲਬ ਸਦੀਵੀ ਸਿਧਾਂਤ ਹੈ ਤੇ ਜਿਹੜਾ ਸਦੀਵੀ ਸੱਚ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਸਿਧਾਂਤ ਹੈ ਤੇ ਸਦੀਵੀ ਸੱਚ ਹੈ ਤੇ ਅਸੀਂ ਇਹ ਸਾਰੇ ਸਿੱਖ ਮੰਨਦੇ ਆਂ ਕਿ ਗੁਰੂ ਗ੍ਰੰਥ ਸਾਹਿਬ ਯੂਨੀਵਰਸਲ ਗਿਆਨ ਹੈ ਠੀਕ ਹੈ ਜੀ ਅਸੀਂ ਸਾਰੇ ਇਹ ਵਿੱਚ ਗੱਲ ਮੰਨਦੇ ਫਿਰ ਇਸੇ ਗੱਲ ਤੇ ਰਹੋ ਆ ਜਿਹੜਾ ਸਨੋ ਗੁਰੂ ਗ੍ਰੰਥ ਸਾਹਿਬ ਦੀ ਸੁਣਾਇਆ ਆਪ ਜੀ ਨੂੰ ਹੋਰ ਤਾਂ ਕੋਈ ਸੁਣਾਇਆ ਨਹੀਂ ਕਿ ਤੂੰ ਨਹੀਂ ਇੱਕ ਮਿੰਟ ਜੀ ਹੁਣ ਮੈਨੂੰ ਗੱਲ ਤੋਂ ਪੂਰੀ ਖਤਮ ਕਰਨ ਦਿਓ ਅੱਛਾ ਜੇ ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰਾ ਨਾਮ ਪਾਉਣ ਲੱਗੇ ਆ ਜੀ ਇਹ ਜਿਹੜੇ ਸ਼ਬਦ ਤੁਸੀਂ ਪਹਿਲਾਂ ਕਿਹਾ ਅੱਛਾ ਰਿਪੀਟ ਕਰ ਸਕਦੇ ਆ ਜੇ ਉਹ ਵਿੱਚ ਹੋ ਜਵੇ ਇੱਕ ਰਹਿ ਜਾਣਾ ਮੈਂ ਤੁਸੀਂ ਤੁਸੀਂ ਰਿਪੀਟ ਕਰਿਓ ਜੀ ਜ਼ਰੂਰ ਕਰਿਓ ਸਾਨੂੰ ਸਾਨੂੰ ਕੋਈ ਇਤਰਾਜ਼ ਨਹੀਂ ਹਾਂਜੀ ਅੱਛਾ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਗਿਆਨ ਆ ਯੂਨੀਵਰਸਲ ਆ ਯੂਨੀਵਰਸਲ ਦਾ ਮਤਲਬ ਇਹ ਹੋ ਗਿਆ ਕਿ ਧਰਤੀ ਦੇ ਕਿਸੇ ਵੀ ਕੋਨੇ ਤੇ ਇਹ ਲਾਗੂ ਹੁੰਦਾ ਸਾਰੀ ਜਗ੍ਹਾ ਲਾਗੂ ਹਾਂਜੀ ਜੇ ਜਿਸ ਤਰੀਕੇ ਨਾਲ ਗੁਰੂ ਸਾਹਿਬ ਨੇ ਇਹ ਵੀ ਗੱਲ ਕਹੀ ਹੈ ਕਿ ਧਰਤੀ ਹੋਰ ਪਰੇ ਹੋਰ ਹੋਰ ਹੈ ਜੀ ਜਿਹੜੀ ਧਰਤੀ ਕਿ ਤਾ ਹੋਰ ਵੀ ਹੈਗੀ ਆ ਉੱਥੇ ਵੀ ਲਾਗੂ ਹੁੰਦਾ ਮਤਲਬ ਮੈਂ ਇਹ ਵੀ ਇਹ ਪਾਉਂਦਾ ਕਿਉਂਕਿ ਲਾਗੂ ਹੁੰਦਾ ਹੈ ਇਸ ਦੀ ਵੀ ਸੱਚਾ ਇਹ ਵੀ ਨਹੀਂ ਕਰਦਾ ਸੋ ਜੇ ਅਸੀਂ ਐਸੇ ਧਰਤੀ ਦੀ ਗੱਲ ਲੈ ਲਈਏ ਜਦੋਂ ਐਸਕੀਮੋਜ਼ ਨੇ ਆਪਣਾ ਸਾਈਵੇਰੀਆ ਦੇ ਏਰੀਆ ਦੇ ਵਿੱਚ ਉੱਥੇ ਕੋਈ ਫਸਲ ਨਹੀਂ ਉਗ ਸਕਦੀ ਉਹ ਸਿਰਫ ਤੇ ਸਿਰਫ ਮਾਸ ਆਪਾਂ ਦਾ ਜਾਸਿਲ ਦਾ ਜਾਂ ਜਿਹੜਾ ਵੀ ਉੱਥੇ ਉਪਲਾਉਦਾ ਉਹ ਖਾ ਸਕਦੇ ਆ ਨਾ ਉੱਥੇ ਫੈਕਟਰੀਆਂ ਜਿੱਥੇ ਉਹ ਕੰਮ ਕਰਕੇ ਆਪਣੀ ਕਮਾਈ ਕਰਕੇ ਤੇ ਉਹ ਕਹਿਣ ਪਏ ਅਸੀਂ ਮਤਲਬ ਜਿਹੜਾ ਅਨ ਜਿਹੜਾ ਦੂਸਰਾ ਜਿਹਨੂੰ ਅਸੀਂ ਇਹ ਸੋਚਦੇ ਆਂ ਵੀ ਉਹਦੇ 'ਚ ਜਾਣ ਹੈ ਨਹੀਂਗੀ ਸੋ ਤੁਹਾਡਾ ਆਪਣਾ ਲੰਮਾ ਸਵਾਲ ਹੋ ਰਿਹਾ ਜਿਹਨੇ ਜਿਹਦਾ ਹਾਂ ਜੀ ਕਿ ਜੇ ਅਸੀਂ ਮਤਲਬ ਅਲਾਸਕਾ ਵਿੱਚ ਸਬਜ਼ੀਆਂ ਪੈਦਾ ਨਹੀਂ ਹੁੰਦੀਆਂ ਉੱਥੇ ਮਨੁੱਖ ਕੀ ਖਾਂਦਾ ਹੈ ਕੱਲੀ ਅਲਾਸਕਾ ਨੇ ਜੀ ਬਹੁਤ ਦੁਨੀਆ ਦੇ ਵਿੱਚ ਨਹੀਂ ਸਭੀਆਂ ਹੋ ਸਕਦੀਆਂ ਇਹ ਇਹ ਗੱਲ ਨੂੰ ਕੋਈ ਨਕਾਰ ਨਹੀਂ ਸਕਦਾ ਇਹਨਾਂ ਦਾ ਸਿਧਾਂਤ ਹੈ ਵੀ ਮਾਸ ਤੋਂ ਬਨਾ ਬੰਦਾ ਬਚ ਨਹੀਂ ਸਕਦਾ ਉੱਥੇ ਮੇਰਾ ਵਿਸ਼ਵਾਸ ਹੈ ਵੀ ਪਰਮੇਸ਼ਰ ਐਡਾ ਵਿਅੰਤ ਹੈ ਵਿਸੰਪਰ ਜੀਵਨ ਕੋ ਦਾਤਾ ਸੈਲ ਪੱਥਰ ਮਹਿ ਜੰਤੋ ਪਾਏ ਤਾਂ ਕਰਜ ਕਾ ਅੱਗੇ ਕਰਤ ਰਿਹਾ ਮਨੁੱਖ ਨੂੰ ਕਿਉਂ ਨਹੀਂ ਦੇਊਗਾ ਜੇ ਮਨੁੱਖ ਨੂੰ ਵਿਸ਼ਵਾਸ ਨਹੀਂ ਹੋ ਜੋ ਮਰਜ਼ੀ ਕਰਦਾ ਫਿਰੇ ਪਾਖਣ ਕੀਟ ਗੁਪਤ ਹੋਏ ਰਹਿ ਜਾ ਤਾਂ ਜੋ ਮਾਰਗ ਨਹੀਂ ਪੱਥਰ ਜੀ ਕੀੜਾ ਰਹਿੰਦਾ ਉਹਦੇ ਨਿਕਲ ਕੇ ਬਾਹਰ ਜਾ ਕੇ ਦਾਨ ਖਾਣ ਨੂੰ ਕੋਈ ਜਗ੍ਹਾ ਨਹੀਂ ਨਾ ਉਹਨੂੰ ਕੋਈ ਬਾਹਰੋਂ ਖੁਰਾਕ ਦੇ ਸਕਦਾ ਕਹੇ ਤਾਂ ਨਾ ਪੂਰਨਤਾ ਕੋਈ ਮਤਰੇ ਜੀ ਡਰਾਈ ਤੁਸੀਂ ਕੋਈ ਰੱਖਦੇ ਵੀ ਰੱਬ ਨਹੀਂ ਦੇਊਗਾ ਭਾਈ ਸਮਝਿਓ ਦੇ ਰਿਹਾ ਪੈਸਾ ਹੀ ਮੰਗਦਾ ਕਿਹਨੇ ਮੰਗਦਾ ਉੱਥੇ ਅੰਨ ਪਰਮਾਤਮਾ ਉਹਨਾਂ ਨੂੰ ਦੇ ਰਿਹਾ ਉਹਨਾਂ ਦੇ ਖਾਣ ਦਾ ਦੇਖੋ ਜੋ ਜੀ ਉਹਨਾਂ ਨੇ ਪ੍ਰਬੰਧ ਕੀਤਾ ਹੈ ਤੇ ਉਹਨੇ ਮਾਂ ਨੂੰ ਤਾਂ ਮਰਦੇ ਨਹੀਂ ਵੀਰ ਜੀ